ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜੀ ਪੱਚੀ ਨੂੰ ਪਰਾਂ ਕਰਦੇ, ਉਹਨੂੰ ਉਰੇ ਕਰਦੇ
ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ।
ਪੂਰੇ ਕਰ ਜੀ।
ਟੋਟਲ ਪੰਜ ਵੈੜਾਂ ਸੇਲ ਕਰਨੀਆਂ, ਸੂਈਆਂ ਸਵਾਈਆਂ ਸਾਰੀਆਂ ਹੀ ਸੋਹਣੀਆਂ ਸੁਨੱਖੀਆਂ ਜੀ ਤੇ ਟੌਪ ਦੀਆਂ। ਜਰਸੀ ਪੰਜਾਬ ਵਾਲੀ ਦਿਖਾਉਣੀ ਆ, ਬਹੁਤ ਹੀ ਸੋਹਣੀ, ਤੇ ਬਾਕੀ ਐਚ ਐਫ ਆ ਤੇ ਕੁਝ ਕ੍ਰੋਸ ਆ, ਚੰਗੀਆਂ ਸੋਹਣੀਆਂ ਸੁਨੱਖੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਭਾਈ ਉਹਨਾਂ ਨਾਲ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਵਾਹਿਗੁਰੂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਬਹੁਤ ਕਿਰਪਾ ਜੀ, ਬਹੁਤ ਵਧੀਆ ਜੀ।
ਕਿੰਨੀਆਂ ਵੈੜਾਂ ਅੱਜ?
ਅੱਜ ਪੰਜ ਹੈ ਜੀ,
ਠੀਕ ਆ ਜੀ, ਤੇ ਸਾਰੀਆਂ ਸੂਈਆਂ ਸਵਾਈਆਂ।
ਸਾਰੀਆਂ ਸੂਈਆਂ ਜੀ।
ਤੇ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ, ਨਾਮ ਮੇਰਾ ਕਸ਼ਮੀਰ ਸਿੰਘ, ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਹਾਂਜੀ ਜੀ ਜੀ ਠੀਕ ਹੈ ਜੀ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਹੈ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ।
ਤੇ ਕਿੰਨੇ ਤੋਂ ਕਿੰਨੇ ਦੁੱਧ ਵਾਲੀਆਂ ਵਾ?
ਇਹ ਦੁੱਧ ਜੀ ਕੋਈ ਸਤਾਰਾਂ ਕਿਲੋ, ਕੋਈ ਅਠਾਰਾਂ ਕਿਲੋ, ਐਦਾਂ ਕਰਕੇ ਹੈ ਜੀ।
ਸਾਰੀਆਂ ਤਾਂ ਤੋਂ ਤਾਂ ਵਾ ਹਨਾ, ਟੌਪ ਦੀਆਂ।
ਹਾਂਜੀ ਹਾਂਜੀ, ਤਾਂ ਤਾਂ ਜੀ ਤਾਜ਼ੀਆਂ।
ਠੀਕ ਹੈ ਜੀ, ਤੇ ਮੁੱਲ ਵੀ ਜੀ?
ਬੇਨਤੀ ਇਹ ਆ ਵੀ ਸਾਰੀਆਂ ਭਿੰਡਰ ਸਾਹਿਬ ਸੂਈਆਂ ਨੇ ਗਾਈਆਂ ਇਹੋ ਜਿਹੇ, ਤੇ
ਹਾਂਜੀ
ਉਹ ਦੋ ਦਿਨ
ਸਾਰੀਆਂ ਮੇਰਾ ਵੀਰ ਚੋ ਕੇ ਤਸੱਲੀ ਕਰਕੇ ਦੋਵੇਂ ਟਾਈਮ ਤੇ ਫੇਰ ਮੇਰਾ ਵੀਰ ਲੈ ਕੇ ਜਾਣਾ।
ਜੀ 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 ਤੇ ਮੁੱਲ ਜਾਇਜ਼ ਹੀ ਕਰਨੇ ਅੱਜ ਆਪਾਂ ਜਰ।
ਹਾਂ, ਮੁੱਲ ਜਾਇਜ਼ ਕਰ ਦੇਣੇ ਜੀ, ਮੁੱਲ ਵੇਚਣੀਆਂ ਨੇ ਜੀ। ਤੁਹਾਨੂੰ ਪਤਾ ਅੱਗੇ ਤਰ੍ਹਾਂ ਮਾਲ ਵੇਚ ਕੇ ਮੈਂ ਖੁਸ਼ ਹੁੰਨਾ ਜੀ ਵੇਚ ਕੇ।
ਹਾਂਜੀ ਹਾਂਜੀ, ਤੇ ਜਰਸੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂ, ਜਰਸੀ ਕੱਢ ਬਾਹਰ ਜੀ, ਕੱਢ।
ਜਰਸੀ ਕੱਢ ਵੀਰ, ਬਾਹਰ ਨੂੰ ਕੱਢ, ਇੱਕ ਰਾਂ ਤੋੜ ਕੇ ਦਿਖਾਈਏ ਪਹਿਲਾਂ ਇਹਨੂੰ।
ਇਹ ਜੀ ਖੀਰੀ ਆ, ਖੀਰੀ ਆ ਵੱਛੀ ਭਾਜੀ ਦੰਦਾਂ ਤੋਂ
ਓਏ ਓਏ ਆ
ਅੱਛਾ, ਖੀਰੀ, ਮੂੰਹ ਤੋਂ ਖੀਰੀ ਆ, ਕਰੋ ਚ
ਖੀਰੀ। ਆਹ ਵੇਖੋ ਦੰਦ ਦੋਦੀ ਦਾ ਜੇ ਟੁੱਟਾ ਵਾ ਇੱਕ।
ਇੱਕ ਟੁੱਟਾ ਜੀ, ਇੱਕ
ਹਾਂ,
ਆਹ ਵੇਖੋ ਜੀ, ਖੀਰੀ ਆ ਤੇ
ਸੋਲਾਂ ਸੋਲਾਂ ਸਤਾਰਾਂ ਮਹੀਨੇ
ਖੀਰੀ ਹੈ ਜੀ।
ਉਗਣ ਡਿਆ ਜੇ ਨਾ ਦੂਜਾ ਦੰਦ।
ਆ ਜੇ ਮੰਨ ਲਓ ਇੱਕ ਖੀਰੀ ਲਾ ਲਓ, ਇਹ ਤੇ ਖੀਰੀ ਦੋਂਦੀ ਨਹੀਂ
ਆਹ
ਚਲੋ ਚਲੋ,
ਹੋਈ।
ਵੇਖੋ ਜੀ, ਕਰੋ ਚੈੱਕ, ਖੀਰੀ ਜਰਸੀ ਪੰਜਾਬ ਵਾਲੀ ਪਿਓਰ ਜਰਸੀ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ ਹਫਤਾ ਹੋ ਗਿਆ,
ਛੇਵਾਂ ਦਿਨ, ਛੇਵਾਂ ਦਿਨ।
ਇੱਕ ਹਫ਼ਤਾ ਆ ਗਿਆ।
ਇੱਕ ਹਫਤਾ ਹੋ ਗਿਆ।
ਆਹ ਵੇਖੋ ਜੀ, ਕਰੋ ਚੈੱਕ ਹਵਾਨਾ ਇਹਦਾ ਚੈੱਕ ਕਰੋ, ਕਰਮ ਵਾਲੀ ਦੇ ਹਵਾਨੇ ਦੇ ਨਾੜਾਂ ਚੈੱਕ ਕਰੋ।
ਜਾਣਦੇ
ਆਹ ਵੇਖੋ ਜੀ, ਸੂਆ ਪਹਿਲਾ ਸੂਈ ਆ ਤੇ ਥਣ ਵੇਖੋ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ।
ਜਾਂਦੇ ਜਾਂਦੇ ਪਰੇ
ਕੁਆਲਿਟੀ ਦਿਖਾਈਏ, ਆ ਘੁਮਾ ਮੂੰਹ ਦਿਖਾਈਏ ਤਾਂ ਵੀਰ।
ਐਦਾਂ ਬੈਠ ਜਾਓ ਜੀ ਜਿੱਦਾਂ ਮਰਜੀ।
ਤੇ ਸਾਈਆਂ ਵੀ ਸੀਲੀਆਂ ਉਹ
ਆਹ ਵੇਖੋ ਜੀ, ਠੰਡੀ ਧੀਰੀ, ਇੱਕ ਰਾ ਮੂੰਹ ਦਿਖਾਈਏ ਇਹਦਾ।
ਬ੍ਰਾਂਡਡ ਚੀਜ਼ ਹੈ ਜੀ। ਮੂੰਹ ਦਿਖਾਓ ਜੀ, ਖੀਰੀ ਹੈ ਜੀ, ਖੀਰੀ।
ਆ ਪੰਜਾਬ ਵਾਲੀ ਜਿਹਨੂੰ ਪਿਓਰ ਕਹਿੰਦੇ ਆ ਨਾ, ਮੱਥੇ ਦੇ ਵਿੱਚ ਟੋਆ ਪੈਂਦਾ ਹੋਵੇ ਤੇ ਕੰਨ ਨਿੱਕੇ ਹੋਣ, ਮੂੰਹ ਨਿੱਕਾ ਹੋਵੇ, ਉਹ ਜਰਸੀ ਆ ਜੀ ਇਹ। ਆਹ ਵੇਖੋ ਥਣ ਇਹਦਾ ਵੇਖੋ ਕਿੱਡਾ ਸੋਹਣਾ ਲੱਗਾ, ਗੈਬ ਵੀ ਥਣਾਂ ਦਾ ਚੰਗਾ, ਸੋਹਣੀ ਸੁਨੱਖੀ ਪੂਰੀ। ਆਹ ਵੇਖੋ ਜੀ, ਬੱਚਾ ਮਗਰ, ਬੱਚਾ ਕੀ ਮਗਰ ਇਹਦੇ?
ਬੱਚਾ ਜੀ, ਬੱਚਾ ਜੀ।
ਵੱਛਾ ਮਗਰ ਆ।
ਹਾਂ ਜੀ,
ਠੀਕ ਆ,
ਦੁੱਧ
ਇੱਕ ਮਿੰਟ ਘੁਮਾ ਕੇ ਵਿਖਾਓ ਭਿੰਡਰ ਸਾਹਿਬ। ਆਹ ਵੇਖੋ ਪਹਿਲਾਂ ਵੀ ਦੁਬਾਰਾ ਮੇਰੇ ਭੈਣ ਭਰਾ ਕੋ ਵੇਖੇ ਤੇ ਖੀਰੀ ਆ, ਇੱਕ ਦੰਦ ਟੁੱਟਾ ਵਾ, ਦੂਜਾ ਨਹੀਂ।
ਦੁੱਧ ਨੂੰ ਬੜੀ ਖਰੀ ਭਾਜੀ ਚਵਾ ਆ। ਮੈਂ ਅਸਮਾਨ ਆਇਆ ਹੁਣ ਭਾਵੇਂ ਐਂ ਲੱਤ ਪਾਈ ਜਾਓ।
ਦੰਦ ਇੱਕ ਰਾਂ ਫੇਰ ਦਿਖਾ ਮੇਰਾ ਵੀਰ।
ਦਿਖਾ ਦਿਓ ਤੁਹਾਨੂੰ।
ਖੀਰੀ ਆ, ਖੀਰੀ ਆ ਤੇ ਖੀਰੀ ਨਿਕਲਣੀ, ਦੋਂਦੀ ਵੀ ਨਹੀਂ ਨਿਕਲੂਗੀ ਵਛੀ।
ਆ ਵੇਖ, ਬਾਕੀ ਵੀ ਦੰਦ ਨਿੱਕੇ ਆ, ਦਿਖਾ ਦਈਏ ਹਨਾ।
ਆਖੋ ਇਹ ਦੰਦ ਇੱਕ ਟੁੱਟਾ ਵਾ। ਨਾ ਵੇਖੋ, ਉਹ ਨਿੱਕਿਆ ਟੁੱਟਾ ਇੱਕ ਆ ਜੇ।
ਪੂਰਾ ਮੂੰਹ ਖੋਲ ਮੜਾ ਜਿਹਾ। ਹਾਂ, ਆ ਬਾਕੀ ਸਾਰੇ ਹੀ ਦੰਦ ਨਿੱਕੇ ਆ, ਇੱਕੋ ਦੰਦ ਵੱਡਾ ਜੀ, ਓਰੀਜਨਲ ਖੀਰੀ ਆ ਜੀ।
ਹਾਂ
ਤੋਰ ਦੇ ਕਰਾਂ ਫਿਰ। ਲਓ ਜੀ ਵੇਖੋ, ਥੱਲੇ ਬੈਠ ਜਾਓ, ਪਰ ਦੋਵੇਂ ਪਾਸੇ ਬਹਿ ਕੇ ਚੋਨੇ
ਆ ਵੇਖ
ਭਾਜੀ, ਪਹਿਲਵਾਨਾਂ ਵਾਲਾ
ਅਸੀਂ, ਦੋ ਦੋਵੇਂ ਪਾਸੇ ਆਪਣੇ Bhinder ਸਾਹਿਬ
ਜੀ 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 ਜੀ
ਪਹਿਲਵਾਨਾਂ ਵਾਲਾ ਕੰਮ ਇਹਦਾ।
ਚ ਬਹਿ ਕੇ ਚੋਨੇ ਅਸੀਂ।
ਮਿਲਕ ਮੈਨ ਵੇਖਿਓ, ਏਡੀ ਮੋਟੀ ਮਿਲਕ ਮੈਨ ਹੈ ਜੀ,
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਹੱਬ ਦੀ ਵੇਖੋ ਕਿੰਨੀ ਆ ਜੀ।
ਇੱਕ ਮਿੰਟ ਇੱਥੇ ਕੱਲਿਆ ਦੇ ਮਾੜੀ ਜਾ, ਇੱਕ ਮਿੰਟ ਰੁਕੋ, ਇੱਧਰ ਵੇਖੋ,
ਬੜੀ ਦੇਣ ਆ ਵਾਹਿਗੁਰੂ ਦੀ। ਪੂਰੇ ਭਾਗ ਲੱਗੇ ਆ ਵਛੀ ਨੂੰ।
ਇਹ ਇੱਧਰ ਬਹਿ ਜਾਓਗੇ ਪੈਰ ਨਾ ਪੁੱਟੂਗੀ ਜੀ। ਆ ਲਓ ਪਿੱਛੋਂ ਚੋ ਜਿੱਦਾਂ ਮਰਜ਼ੀ ਜੀ।
ਆ ਵੇਖੋ ਜੀ,
ਕੋਈ ਨਹੀਂ ਕੱਲ ਨਹੀਂ ਸਕਦੀ, ਪਰਵਾਹ ਹੀ ਕੋਈ ਨਹੀਂ ਵਛੀ ਨੂੰ ਜੀ।
ਜਿੱਦਾਂ ਮਰਜ਼ੀ ਬਹਿ ਜੇ ਕੋਈ, ਆ ਵੇਖੋ ਜਿੱਥੇ ਮਰਜ਼ੀ ਕਿ ਐ ਸੋਹਣੀ
ਨਿੰਬੂ ਆ ਜੀ, ਨਿੰਬੂ ਲੈ ਜਾਊਗਾ, ਯਾਦ ਕਰੂਗਾ ਜੀ।
ਹਾਂ, ਵਛੀ ਘਰੋਂ ਨਾ ਕੱਢੂ ਵਛੀ ਨੂੰ।
ਹਾਂ ਜੀ, ਆ ਕੁਆਲਿਟੀ ਜੀ, ਕੁਆਲਿਟੀ ਕੁਆਲਿਟੀ ਵਾਲੀ ਬਿਲਕੁਲ।
ਕੁਆਲਿਟੀ ਵੇਖੇ, ਕੁਆਲਿਟੀ ਕੁਆਲਿਟੀ ਦਾ ਮੁੱਲ ਪੈਣਾ ਚਾਹੀਦਾ ਪੂਰਾ, ਜਿੰਨੀ ਕੁਆਲਿਟੀ ਹੈ ਨਾ ਵੈੜ ਦੇ।
ਇਹ ਸੋਨਾ ਵਾ ਚੌਵੀ ਗ੍ਰੇਡ ਦਾ ਜੀ।
ਹਾਂਜੀ, ਆਹ ਬੱਚਾ ਇਹਦਾ, ਆਹ ਵਛਾ ਮਗਰ ਆ ਜੀ।
ਆ ਬੱਚਾ ਜੀ
ਠੀਕ ਆ, ਆਹ ਵੇਖੋ, ਕਰੋ ਚੈੱਕ। ਤੇ ਸੂਆ ਕਿੰਨੇ ਕੁ ਦਿਨਾਂ ਦਾ?
ਸੂਆ ਜੀ ਹਫਤੇ ਤੋਂ ਅੰਦਰ ਆ।
ਛੇਵਾਂ ਦਿਨ ਹੋ ਗਿਆ ਅੱਜ, ਛੇਵਾਂ ਹੋ ਗਿਆ।
ਅੱਛਾ, ਛੇਵਾਂ ਦਿਨ ਹੋ ਗਿਆ ਜੀ।
ਆ ਜੇ ਬੱਚਾ ਸਾਹਮਣੇ ਜੀ,
ਠੀਕ ਆ। ਬਾਕੀ ਹਵਾਨਾ ਇੱਕ ਵਾਰ ਫੇਰ ਵੇਖੋ, ਕਰੋ ਚੈੱਕ,
ਉਹ ਤਾਂ ਜਿੱਦਾਂ ਮਰਜ਼ੀ ਵਿਖਾਓ ਜੀ,
ਮਿਲਕ ਮੈਨ ਵੇਖਿਓ ਭਾਜੀ, ਕਿਦਾਂ ਨਾੜਾਂ ਨਿਕਲਦੀਆਂ ਕੱਲੀਆਂ ਕੱਲੀਆਂ।
ਆ ਕਰੋ ਚੈੱਕ। ਹਾਂਜੀ,
ਐਨ ਕਰ
ਥਣ ਵੇਖੋ ਜੀ, ਥਣ ਦੀ ਕੁਆਲਿਟੀ, ਨਾੜਾਂ ਵੇਖੋ ਕਿੱਦਾਂ ਇਹਦੇ ਪਹਿਲਵਾਨਾਂ ਵਾਲਾ ਆ ਗਏ।
ਪਹਿਲਵਾਨਾਂ ਵਾਲਾ ਕੰਮ ਆ ਵਛੀ ਦਾ ਤੇ
ਬਾਕੀ ਜਿੰਨੇ ਵੀ ਬਹੁਤ ਹੀ ਸੋਹਣੀ ਆ ਜੀ।
ਹਾਂਜੀ। ਚਲੋ ਹੋਣਗੀਆਂ ਗਾਈਆਂ, ਪਰ ਇਹ ਫਿਰ ਲੈ ਜੂ, ਯਾਦ ਕਰੂਗਾ।
ਜੀ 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 ਜੀ।
ਠੀਕ ਆ ਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੇਖੋ ਜੀ, ਆਪਣੇ ਕੋਲ ਇਹੋ ਜਿਹੇ ਹੈਗਾ ਜੇ ਕੋਈ ਦੁੱਧ ਕਰੀਬ ਕਰੀਬ ਤੇਰਾਂ ਚੌਦਾਂ ਕਿਲੋ ਦੁੱਧ ਹੈ, ਤੇਰਾਂ ਚੌਦਾਂ ਕਿਲੋ ਤਿਆਰ ਆ।
ਅੱਛਾ, ਤੇਰਾਂ ਚੌਦਾਂ ਕਿਲੋ। ਠੀਕ ਆ
ਪਰ ਲੇਕਿਨ ਇਹ ਆ ਵੀ ਮੈਂ ਭੈਣ ਭਰਾ ਨੂੰ ਬੇਨਤੀ ਇਹ ਕਰਦਾ ਵੀ ਜਿਹੜਾ ਲੈ ਕੇ ਜਾਊ ਦੋਵੇਂ ਟਾਈਮ ਚੋ ਕੇ ਲੈ ਕੇ ਜਾਵੇ, ਐਵੇਂ ਕੋਈ ਧੋਖੇ ਧੜੀ ਦੇ ਵਿੱਚ ਨਾ ਆ ਜੇ ਕੋਈ।
ਠੀਕ ਆ। ਤੇ ਜੀ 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 ਜੀ
ਮੇਰੇ ਪੰਜ ਡੰਗਰ ਹੋਣਗੇ ਅਗਲੇ ਇੱਕ ਦੂਜੇ ਤੋਂ ਵਧੀਆ ਚੜ੍ਹਦੇ ਤੋਂ ਚੜ੍ਹਦੇ ਹੋਣਗੇ, ਸਾਰਿਆਂ ਮੈਲਾ ਸੁੱਟਦੀਆਂ ਹੋਣਗੀਆਂ, ਕੋਈ ਰੁਕਾਵਟ ਬੱਚੇ ਦੀ ਨਾ ਹੋਊਗੀ, ਕੋਈ ਥਣ ਦੀ ਨਾ ਫੇਲ ਹੋਊਗੀ।
ਜੀ ਜੀ
ਸੀਲ ਸਾਰੀਆਂ ਠੰਡੀਆਂ ਵੇਖੋ, ਇਦਾਂ ਵੇਖ ਲਓ, ਜਿਹਨੂੰ ਮਰਜ਼ੀ ਹੱਥ ਲਾ ਲਓ ਜੀ, ਐਦਾਂ ਰਹਿਣਗੇ ਜੀ।
ਠੀਕ ਆ
ਜਿਹਨੂੰ ਇੱਧਰ ਵੇਖੋ, ਇਹਨੂੰ ਜਿਹਨੂੰ ਵੀ ਆ ਵੀ ਮੈਂ ਇਹ ਵੇਖਦਾ ਵਾਂ ਵੀ ਕੋਈ ਛੜ ਲੱਤ ਮਾਰਨ ਵਾਲੀ ਜਿਹੜੀ ਹੈ ਨਾ।
ਠੀਕ। ਤਾਂ ਆਪਾਂ ਜਰਸੀ ਦਾ ਮੁੱਲ ਦੱਸੀਏ ਜੀ,
ਮੁੱਲ ਦਾ ਜੀ ਪੈਂਹਠ ਹਜ਼ਾਰ ਹੈ ਜੀ।
ਮਾਨਤਾਨ ਕਿੰਨਾ ਕਰ ਦੋਗੇ?
ਮਾਨ ਤਾਨ ਸਾਰਾ ਕਰਦਾ ਜੀ ਪਚਵੰਜਾ ਹਜ਼ਾਰ ਦੀ ਵੱਛੀ ਦਾ।
ਠੀਕ ਹੈ ਜੀ, ਮੌਕੇ ਦੇ ਉੱਤੇ ਛੋੜ ਕਰ ਦੋਗੇ?
ਆ ਚਲੋ ਮੌਕੇ ਤੇ ਛੋੜ
ਬਾਕੀ ਭੈਣ ਭਰਾ ਫੋਨ ਕਰੇ ਹਨਾ।
ਹਾਂ, ਕੋਈ ਗੱਲ ਨਹੀਂ।
ਬਾਕੀ ਫੇਸ ਇੱਕ ਵਾਰ ਫੇਰ ਵੇਖ ਲਓ, ਬਹੁਤ ਹੀ ਸੋਹਣਾ ਫੇਸ ਹੈ ਇਹਦਾ, ਸੁਨੱਖੀ ਪੂਰੀ ਆ, ਕੁਆਲਿਟੀ ਦੀ ਜਰਸੀ ਜਿਹਨੂੰ ਕਹਿੰਦੇ ਦਾ ਪਿਓਰ ਉਹ ਜਰਸੀ ਆ ਜੀ।
ਹਾਂਜੀ ਹਾਂਜੀ।
ਤੇ ਪਚਵੰਜਾ ਹਜ਼ਾਰ ਚ ਮੌਕੇ ਤੇ ਛੋੜ ਹੋ ਜੂਗੀ, ਫੋਨ ਲਾਵੇ ਜਿਹਨੂੰ ਪਸੰਦ ਹੋਵੇ। ਆ ਦੂਜੇ ਨੰਬਰ ਵਾਲੀ ਜਿਹੜੀ ਜੀ?
ਇਹ ਸੂਈ ਹੈ ਜੀ, ਇਹ ਫਲੂਣ ਵੱਛੀ ਹੈ ਜੀ।
ਅੱਛਾ, ਇਹ ਵੀ ਸੂਈ ਆ, ਇਹ ਵੀ ਪਹਿਲਾ ਸੂਆ।
ਆ ਇਦਾਂ ਠੰਡੀ ਬਰਫ ਹੈ ਜੀ, ਥਣ ਬੜਾ ਵਧੀਆ ਤੇ ਬਲੋਰੀ ਹੈ ਜੀ।
ਥਣ ਬੜਾ ਸਵਾਦੀ ਇਹਦਾ, ਬਹੁਤ ਗੱਚ ਦੀ ਥਣ ਲੱਗਾ ਤੇ
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ ਦਸ ਲੀਟਰ ਤਿਆਰ ਹੈ ਜੀ।
ਦਸ ਲੀਟਰ ਦੁੱਧ ਤਿਆਰ। ਮਗਰ ਵਛਾ ਆ ਗਿਆ ਜੀ ਇਹਦੇ ਵੀ, ਵਛਾ ਮਗਰ ਆ ਗਿਆ ਜੀ।
ਇਹਦੇ ਬੱਚਾ ਜੀ ਲਓ, ਪਹਿਲਾ ਸੂਆ ਜੀ, ਪਹਿਲਾ।
ਠੀਕ ਆ। ਹਵਾਨਾ ਜਿਹਾ ਕਰੋ, ਕੰਪੈਕਟ ਆਰਡਰ ਵਾਲੀ ਆ, ਥਣ ਮੁੱਠੀ ਦੀ ਚਵਾਲ ਆ, ਬਹੁਤ ਹੀ ਸੋਹਣਾ ਵਾ ਜੀ ਇਹਦਾ। ਕਰੋ ਚੈੱਕ।
ਠੰਡੀ ਸੀਲ ਹੈ ਜੀ ਫਿਰ ਇਹ ਵੀ।
ਤੇ ਠੰਡੀ ਸੀਲ, ਕਰੋ ਚੈੱਕ, ਥਣ ਵੇਖੋ ਕਿੱਡਾ ਸੋਹਣਾ। ਆ ਵੇਖੋ ਜੀ ਥਣ ਦੀ ਕੁਆਲਿਟੀ ਕਰਮ ਵਾਲੀ ਦੀ।
ਇਹਦੀ ਵੀ ਇਦਾਂ ਮਰਜ਼ੀ ਭਿੰਡਰ ਸਾਹਿਬ, ਇਦਾਂ ਬਹਿ ਜਾਓ, ਪੈਰੇ ਵੀ ਨਹੀਂ ਪੁੱਟੂਗੇ,
ਠੀਕ ਆ।
ਮਗਰ ਮੇਰੇ
ਆ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓਗੇ, ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਐਦਾਂ ਠੰਡੀ ਹੈ ਜੀ, ਜਿੱਥੇ ਮਰਜ਼ੀ ਖਿਲਾਰੋ ਤੋਰੋ ਜੀ, ਲੋੜ ਨਹੀਂ ਜੀ ਕੋਈ ਲੱਸੀ ਦੱਸੀ ਪਾਉਣ।
ਤੇ ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਇਹਨੂੰ ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਹੋ ਗਏ। ਆ ਜਾਓ ਵੀਰ ਜੀ, ਮੋੜ ਲਿਆਓ।
ਇਧਰੋਂ ਵਿਖਾ ਦੋ ਥਾਂ।
ਸੋਹਣੀ ਆ, ਜਾਣ ਦੋ। ਤੇ ਦੁੱਧ ਇਹਦਾ ਵੀ ਚਿੱਟਾ ਹੋਣਾ ਜਰਸੀ ਵਾਂਗੂ।
ਹਾਂ, ਇਹਦਾ ਦੁੱਧ ਚਿੱਟਾ ਜੀ।
ਸ਼ਕੀਨ ਪੂਰੀ ਵੈੜ ਇਹ ਵੀ,
ਪੱਠਿਆਂ ਨੂੰ ਜਾਂਦੀਆਂ ਨਾ, ਕਾਹਲੀਆਂ ਪੈਂਦੀਆਂ ਜਵਾਕਾਂ ਨੂੰ।
ਹਾਂਜੀ, ਖੀਰ ਬੜੀ ਹੈ ਜੀ, ਚਵਾ ਬੜਾ ਵਧੀਆ।
ਬਾਕੀ ਸ਼ਕੀਨੀ ਸ਼ਕੂਨੀ ਵੈੜ ਦੇ ਵਿੱਚ ਪੂਰੀ ਆ ਜੀ। ਹਾਂਜੀ, ਥਣ ਬਹੁਤ ਹੀ ਸੋਹਣਾ ਵਾ, ਐ ਕਿ ਕੱਲਾ ਕੱਲਾ ਥਣ ਇਹਦਾ ਵੀ ਜੀ। ਤੇ ਕਿੰਨਾ ਕੁ ਭਾਜੀ ਦੁੱਧ ਚਵਾਈ ਜਾਊਗੀ ਇਹ?
ਇਹ ਵੇਖੋ ਜੀ, ਸਾਡੇ ਕੋਲ ਤਾਂ ਇੰਨਾ ਦੁੱਧ ਆ ਦਸ ਕਿਲੋ, ਅੱਗੇ ਕੋ ਵੇਖੋ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ, ਤੇਰਾਂ ਬਾਰਾਂ ਤੇਰਾਂ ਸਾਂਭ ਦਾ ਮੁੱਲ ਹੈ ਜੀ।
ਤੇਰਾਂ ਚੌਦਾਂ ਤੇ ਕਰੂਗੀ ਨਾ, ਤੇਰਾਂ ਤੇ ਕਰੂਗੀ ਨਾ ਤੇ ਮਾਂ
ਜੀ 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 ਜੀ
ਇੱਥੇ ਅੱਗੇ ਇੱਕ ਭੈਣ ਭਰਾ ਲੈ ਗਿਆ ਮੇਰੇ ਕੋਲ ਗਾਂ ਤੇ, ਜੇ ਸਾਂਭੇ ਨਾ ਕੋ ਜਾ ਕੇ ਤੇ ਮੁੜ ਕੇ ਫਿਰ ਲਾਂਭਾ ਲੈ ਕੇ ਆਉਂਦੇ ਆ।
ਬਿਲਕੁਲ ਜੀ, ਬਿਲਕੁਲ।
ਸੇਵਾ ਤੇ ਵੇਖੋ ਜੀ ਲਵੇਰਾ ਵਾ ਸੇਵਾ।
ਸੇਵਾ ਦਾ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਛੋਟਾ ਜਿਹਾ ਜੀ, ਮੁੱਲ ਪੰਤਾਲੀ ਹਜ਼ਾਰ,
ਮਾਣ ਤਾਣ ਕਿੰਨਾ ਕਰ ਦੋਗੇ?
ਪੰਜ ਹਜ਼ਾਰ ਛੱਡ ਦਾਂਗੇ ਜੀ, ਚਾਲੀ ਹਜ਼ਾਰ ਦੇ ਵਿੱਚੋਂ ਅੰਦਰ ਕਰ ਦਾਂਗੇ, ਚਾਲੀ ਕਰ ਦਾਂਗੇ ਜੀ।
ਥੋੜਾ ਜਿਹਾ ਹੋਰ ਕਰ ਦਈਏ, ਛੋੜ ਕਰ ਦਈਏ ਚਾਲੀ
ਜਿੰਨੀ ਆਖੇ, ਜਿੰਨੀ ਕੁ ਆਖੂਗੇ ਨਾ ਭੈਣ ਭਰਾ ਕਰੇ ਮੇਰੇ ਨਾਲ ਸੰਪਰਕ, ਹਾਂ ਫੋਨ ਕਰੇ,
ਫੋਨ ਕਰੇ ਹਨਾ, ਚਾਲੀ ਚੋਂ ਖੁੱਲੀ ਛੋੜ ਹੋ ਜਾਊਗੀ।
ਥਾਣਾ
ਫੋਨ
ਹੋਰ ਜੂਗੀ।
ਵਿਖਾਇਓ ਅਗਲੇ ਬੰਨੇ ਵਾਲਾ।
ਮੰਗ ਲਏ ਕੋਈ ਹਨਾ। ਥਣ ਆਹ ਵੇਖੋ ਜੀ, ਥਣ ਪੂਰਾ ਸੋਹਣਾ ਲੱਗਾ ਜੀ ਇਹਨੂੰ ਕਰਮ ਵਾਲੀ ਨੂੰ, ਫੇਸ ਵੀ ਚੰਗਾ ਜੀ। ਠੀਕ ਹੈ ਜੀ।
ਆਹ ਬੱਚਾ ਜੀ ਇਹਦਾ ਜੀ, ਠੀਕ ਆ।
ਹਾਂਜੀ ਹਾਂਜੀ। ਤੇ ਅੱਗੇ?
ਇਹ ਕਾਜ ਇਹ ਕੱਲ੍ਹ ਦੀ ਸੂਈ ਹੈ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਇਹ ਜੀ ਪਿੱਛੇ ਵੱਛੀ ਆ ਭਿੰਡਰ ਸਾਹਿਬ,
ਇਹਦੇ ਮਗਰ ਗੰਨ ਸ਼ੋਟ ਦੀ ਵੱਛੀ ਜੇ,
ਹਾਂ ਵੇਖੋ ਜੀ ਵੱਛੀ ਵੇਖੋ,
ਠੀਕ ਆ ਜੀ।
ਗੰਨ ਸ਼ੋਟ ਦੀ ਬਹੁਤ ਬਰੀਡ
ਵੱਛੀ ਦਾ ਡੱਬ ਚੈੱਕ ਕਰ ਲਓ, ਵੱਛੀ ਦੀ ਬਰੀਡ ਚੈੱਕ ਕਰ ਲਓ, ਬਹੁਤ ਸੋਹਣੀ ਹੈ।
ਹਾਂ, ਬਹੁਤ ਟੌਪ ਦੀ ਜੀ। ਆ ਲਓ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਹੈ, ਪਰਸੋਂ ਸ਼ਾਮੀ ਜੀ।
ਠੀਕ ਆ। ਤੇ ਦੁੱਧ?
ਦੁੱਧ ਤਾਂ ਹੋਊਗਾ ਜੀ ਬੋਲਾ
ਬੋਲਾ ਜੀ, ਬੋਲਾ ਬੋਲਾ
ਬੋਲਾ ਬੋਲਾ ਬਾਰਾਂ ਤੇਰਾਂ ਕਿਲੋ ਇਹਦੇ ਕੋਲ ਤਿਆਰ ਆ।
ਬੋਲਾ ਬਾਰਾਂ ਤੇਰਾਂ ਕਿਲੋ ਹੈ।
ਕਰੋ ਚੈੱਕ। ਆਹ ਵੇਖੋ ਜੀ ਸੋਹਣੀ ਸੁਨੱਖੀ, ਥਣ ਵੇਖੋ ਕਿੱਡਾ ਸੋਹਣਾ ਕਰਮ ਵਾਲੀ ਨੂੰ ਲੱਗਾ ਵਾ।
ਪਿੱਛੇ ਵੀ ਵੱਛੀ,
ਪਿੱਛੇ ਵੱਛੀ, ਕੁਆਲਿਟੀ ਚੈੱਕ ਕਰ ਲਓ ਜੀ, ਆਪ ਵੀ ਵੱਛੀ ਤੇ ਪਿੱਛੇ ਵੱਛੀ। ਸੂਆ ਦੂਜਾ ਕਿੰਨਵਾਂ?
ਦੂਜਾ ਦੂਜਾ
ਦੂਜਾ ਹੀ ਆ। ਠੀਕ ਆ, ਮੋੜ ਲਾ, ਆ ਜਾ।
ਤੇ ਠੰਡੀ ਧੀਰੀ ਇਹ ਵੀ ਚੰਗੀ ਜੀ,
ਠੰਡੀ ਤੇਰੀ। ਆ ਵੇਖੋ ਜੀ, ਕਰੋ ਚੈੱਕ।
ਕਾਹਲੀ ਪੈਣ ਵਾਲੀ ਨਹੀਂ ਗੀ ਵੱਛੀ, ਗਰਮੀ ਨਹੀਂ ਮਨਾਊਗੀ।
ਜੀ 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 ਜੀ। ਬਾਕੀ ਕਾਇਮ ਆ।
ਵੱਛੀਆਂ ਵੱਛੀਆਂ ਲਕਾਲੀਆਂ ਪੈਂਦੀਆਂ ਨਾ ਥੋੜਾ ਜਵਾਕਾਂ ਵਾਲੇ।
ਹੂੰ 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 ਆ ਵੇਖੋ ਜੀ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ।
ਹਾਂ, ਇੱਕੋ ਜਿਹਾ ਥਣ ਚਵਾ ਬੜਾ ਚੰਗਾ ਜਿਹਾ।
ਤੇ ਦੁੱਧ ਕਿੰਨਾ ਕੁ ਤਿਆਰ ਆ ਇਹਦੇ ਕੋਲ ਜੀ?
ਇਹ ਉਹ ਬੋਲਾ ਜੇ,
ਕਿੰਨਾ ਜੀ?
ਇੰਨਾ ਕੀ ਗਿਆਰਾਂ ਬਾਰਾਂ ਲਗਭਗ ਹੋਊਗਾ।
ਬੋਲਾ ਗਿਆਰਾਂ ਬਾਰਾਂ ਕਿਲੋ ਹੈਗਾ ਜੀ।
ਗਿਆਰਾਂ ਤੋਂ ਬਾਰਾਂ ਕਿਲੋ ਦੇ ਹਵਾਨਾ ਜਿਹੜਾ ਵਾ ਬਹੁਤ ਹੀ ਸੋਹਣਾ ਤਿਆਰ ਕੀਤਾ।
ਹਾਂਜੀ, ਚਕਲੀ ਵਰਗਾ ਠੰਡੀ ਧੀਰੀ ਹੈ ਜੀ, ਚਵਾ ਚੂ ਦੀ ਵਧੀਆ ਜੀ।
ਫੱਟੇਦਾਰ ਬਣਾ ਹੈ,
ਆਹ ਵੇਖੋ ਥਣ ਵੇਖੋ ਇਹਦੇ ਕਿੱਡੇ ਸੋਹਣੇ ਆ ਜੀ, ਥਣ ਦੀ ਕੁਆਲਿਟੀ ਬਹੁਤ ਚੰਗੀ ਹੈ।
ਮੋਠ ਵਾਲਾ ਥਣ ਆ ਭਾਜੀ।
ਹਾਂਜੀ ਹਾਂਜੀ, ਪਿੱਛੇ ਆਪਣੇ ਭਿੰਡਰ ਸਾਹਿਬ ਆ ਵੱਛੀ ਜੇ।
ਵੱਛੀ ਵੀ ਬੜੀ ਸੋਹਣੀ ਹੈ। ਵੱਛੀ ਦਾ ਮੂੰਹ ਦਿਖਾਈਏ, ਮੂੰਹ ਫੜੋ ਵੱਛੀ ਦਾ ਮਾੜਾ ਜਿਹਾ।
ਆ ਲਓ ਲਓ,
ਗਨ ਸ਼ਾਟ ਆ ਕ੍ਰਾਸ।
ਆ ਵੇਖ, ਆ ਵੇਖੋ ਜੀ ਫੇਸ।
ਹਾਂ, ਪਾਨ ਦਾ ਪੱਤਾ ਵਾ ਸਿਰ,
ਜੀ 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 ਬਿਲਕੁਲ ਜੀ ਬਿਲਕੁਲ, ਬਹੁਤ ਚੰਗੀ ਆ।
ਬਹੁਤ ਵਧੀਆ ਬਰੀਡ ਆ। ਦੇਖੋ ਜੇ ਇਹਦੇ ਆਪਣੇ ਦੁੱਧ ਨੂੰ ਸੰਭਾਲੇ ਤੇ ਦੁੱਧ ਇੰਨਾ ਹੀ ਕਰੀ ਜਾਣਾ, ਅਠਾਰਾਂ ਵੀਹ ਕਿਲੋ ਤਾਂ ਆਰਾਮ ਨਾਲ ਦੇਈ ਜਾਣਾ ਇਹਨੇ।
ਵੱਡੀ ਆ, ਛੋਟੀ ਨਹੀਂ।
ਤੇ ਕਿੰਨਾ ਕਰੋਗੇ ਮੁੱਲ ਇਹਦਾ ਜੀ?
ਮੁੱਲ ਇਹਦਾ ਪੈਂਹਠ ਹਜ਼ਾਰ ਹੈ ਜੀ।
ਮਾਣ ਤਾਣ
ਸਾਰਾ ਤਾਨ ਮਾਨ ਤਾਨ ਕਰ ਦੇਣਾ ਅੱਜ ਜੀ, ਅੱਜ ਕਰ ਦੇਣੀਆਂ ਸਾਰੀਆਂ ਰਿਆਇਤਾਂ ਤੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਦੱਸੋ। ਠੀਕ ਆ, ਉਹ 'ਚ ਛੋੜ ਹੋ ਜੂ ਮੌਕੇ ਤੇ, ਫੋਨ ਕਰੇ ਭੈਣ ਭਰਾ ਜਿਹਨੂੰ ਹਨਾ ਪਸੰਦ ਹੋਵੇ।
ਹੋ ਜਾਂਗੇ ਉਹ ਚੋਂ ਵੀ ਛੋਟ ਕਰ। ਹਾਂ ਕਰੇ ਜੀ ਕਰੇ ਫੋਨ ਹਾਂ, ਆਪਣੇ ਆ ਕੇ ਤਸੱਲੀ ਕਰਨੀ।
ਬਾਕੀ ਵੱਛੀ ਦਾ ਨਾੜੂ ਨਾਲ ਹੀ ਆ, ਵੇਖ ਸਕਦੇ ਤੁਸੀਂ, ਤੇ ਬਹੁਤ ਚੰਗੀ ਸੋਹਣੀ ਸੁਨੱਖੀ ਆ।
ਹਾਂ ਹਾਂ, ਨਾੜੂ ਤੇ ਬੋਲੇ ਤੇ ਆ ਅੱਜ ਬੜਾ ਕਰ।
ਠੀਕ ਹੈ ਜੀ। ਅਗਲੇ ਨੰਬਰ ਵਾਲੀ ਜਿਹੜੀ
ਹਾਂ, ਇਹ ਤਾਂ ਜਰਸੀ ਚ ਆਉਂਦੀ ਹੈ ਜੀ।
ਜਰਸੀ
ਜਰਸੀ ਜੀ ਹੈ ਦੂਜਾ ਨੰਬਰ।
ਉਹ ਅੱਛੀ ਲਿਆ ਜੀ।
ਵ- ਵੱਛੀ ਕਿਹੜੀ ਦੀ ਆ?
ਉਹ ਵਛੀ ਜੇ, ਆਹ ਵਛੀ ਜੇ।
ਆ ਜੀ,
ਅੱਛਾ ਆ ਵੱਛੀ ਕਾ, ਅੱਛਾ
ਇਹੋ ਇਹੋ ਇਹੋ
ਆ ਜੀ,
ਆ ਵੱਛੀ ਇਹਦੀ। ਠੀਕ ਆ। ਤੇ ਕਿੰਨਾ ਦੁੱਧ ਇਹਦੇ ਕੋਲ ਜੀ?
ਇਹ ਕੋਲ ਦੁੱਧ ਦਸ ਲੀਟਰ ਤੋਂ ਬਾਹਰ ਹੀ ਹੈ।
ਬਾਹਰ ਜੀ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਹਾਂ, ਇਹ ਚੌਥ ਸੂਈ ਚਾਰ ਦਿਨ ਹੋ ਗਏ।
ਦੁੱਧ ਬਣ ਗਿਆ ਜਿਹੜਾ।
ਚਾਰ ਦਿਨ ਹੋ ਗਏ ਆ।
ਹਾਂ, ਤੋਰਦੇ ਇੱਧਰ ਜਾਂਦੇ ਬੰਦੇ ਐਨ
ਠੀਕ ਆ। ਜਾਣ ਅੰਦਰ ਇਹਨੂੰ ਤੋਰ ਦੇ, ਇੱਧਰ ਨੂੰ
ਨਹੀਂ, ਉਹ ਨੂੰ ਕਿੱਦਾਂ ਕਹਿਣ ਨੂੰ।
ਜਿੱਧਰ ਮਰਜ਼ੀ ਤੋਰ ਦੇ।
ਜਿੱਧਰ ਚੰਗੀ ਗੱਲ
ਆਹ ਵੇਖੋ, ਕਰੋ ਚੈੱਕ, ਪੂਰੀ ਕਾਇਮ ਆ ਜੀ, ਐਂ ਚੰਗੀ ਸੰਭਾਲੀ ਕਿਸੇ ਨੇ। ਥਾਣ ਬੜਾ ਸੋਹਣਾ ਲੱਗਾ ਜੀ, ਵੇਖੋ ਕਰੋ ਚੈੱਕ।
ਇਹ ਵੀ ਠੰਡੀ ਧੀਰੀ, ਇਹ ਵੀ ਇਦਾਂ ਦੀ ਆ ਵੀ ਭਾਵੇਂ ਥੱਲੇ ਬੈਠੇ ਰਹੋ, ਪਰਵਾਹ ਕੋਈ ਨਹੀਂ, ਕਿਸੇ ਨੂੰ ਲੋੜ ਨਹੀਂ ਜਾਣਾ।
ਰੱਸੀ ਪਾਉਣ ਦੀ ਕਿਸੇ ਨੂੰ ਵੀ ਨਹੀਂ ਲੋੜ। ਠੀਕ ਆ,
ਠੰਡੀ ਸੀਲ ਹੈ।
ਆ ਜਾਓ ਮੋੜ ਲਿਆਓ।
ਜਾਂਦੇ ਜਾਂਦੇ
ਬਾਕੀ ਹਵਾਨਾ ਬੜਾ ਸੋਹਣਾ, ਫੇਸ ਕੁਆਲਿਟੀ ਵੀ ਚੰਗੀ ਆ, ਤੇ ਬਾਕੀ ਕੈਮ ਆ, ਲਿੱਸੀ ਨੀ ਗੀ ਪੂਰੀ, ਐ ਢੋਲਾਂ ਨੂੰ ਬਣੀ ਆ, ਰੱਜੀ ਆ ਪੂਰੀ ਹੈ।
ਹਾਂ, ਫਟੇਦਾਰ ਹਵਾਨਾ ਵਾ, ਸਿੱਧਾ ਸੁੱਧਾ ਇਹ ਲਮਕਣਾ ਹਵਾਨਾ ਨਹੀਂ ਗਾ।
ਚਾਰੂ ਬੜੀ ਆ ਜੀ।
ਚਾਰੂ ਜਦੀ ਹੈ,
ਹਾਂਜੀ, ਥਣ ਵੀ ਸੋਹਣੇ ਲੱਗੇ ਮੁੱਠੀ ਦੀ ਚਵਾਲੇ ਨੂੰ। ਕਰੋ ਚੈੱਕ। ਤੇ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ ਜੀ?
ਦੁੱਧ ਜੀ ਹੁਣ ਇਹ ਕੋਈ ਦਸ ਲੀਟਰ ਤੋਂ ਹੁਣ ਵੀ ਬਾਹਰ ਹੈ, ਬੜਾ ਦਸ ਲੀਟਰ ਤੋਂ ਬਾਹਰ ਆ।
ਅੱਛਾ ਜੀ। ਹਾਂਜੀ
ਪਰ ਆਪਾਂ ਤੇ ਇਹ ਕਰਦੇ ਹਾਂ ਵੀ ਦਸ ਲੀਟਰ ਤੇ ਕਰ ਦਿੰਦੇ ਆ, ਠੀਕ ਹੈ ਨਾ, ਦਸ ਲੀਟਰ ਦਾ ਸੌਦਾ ਕਰਨ, ਪਰ ਜਦੋਂ ਚੋਣਗੇ ਮੇਰੇ ਡੰਗਰ ਕੋਈ ਵੀ
ਜੀ,
ਵੱਧ ਨਿਕਲੂ ਦੁੱਧ, ਗਰੰਟਡ।
ਕਿਲੋ ਦੋ ਦੋ ਕਿਲੋ ਦੁੱਧ ਵੱਧ ਨਿਕਲੂ।
ਠੀਕ ਆ
ਇਹ ਮੇਰੀ ਮਤਲਬ ਨੋਟ ਕਰ ਲੈਣੀ ਵੀ ਮੇਰਾ ਦੁੱਧ ਚੋ ਕੇ ਸਾਰੇ ਕਰਦੇ ਆ ਭੈਣ ਭਰਾ,
ਹਾਂ, ਸਹੀ ਗੱਲ।
ਜੀ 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 ਜੀ
ਸਾਰੇ ਇਹੋ ਕਹਿੰਦੇ ਕਹਿੰਦੇ ਦਸ ਦਾ ਤੂੰ ਘੱਟ ਆ ਨਿਕਲਦਾ, ਤੇਰਾ ਦੁੱਧ ਵੱਧ ਆ।
ਨਿਕਲਦਾ ਵੱਧ ਆ।
ਇਹ ਤੁਹਾਨੂੰ ਭਿੰਡਰ ਸਾਹਿਬ ਤੁਹਾਨੂੰ ਪਤਾ।
ਹਾਂਜੀ, ਤੇ ਸਵਾਦ ਆਉਂਦਾ ਫੇਰ।
ਹਾਂ, ਫਿਰ ਮਾਲ ਵੀ ਫਿਰ ਭੈਣ ਭਰਾ ਵੀ ਆਉਂਦੇ ਨਾ ਬਾਰ ਬਾਰ ਕੇ ਦੂਰੋਂ ਦੂਰ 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 ਫੋਨ ਕਰਦੇ
ਜੀ ਜੀ ਜੀ
ਉਹ ਜਾਣਦਾ ਬੰਦਾ ਉਹਨਾਂ ਹੀ ਗਾਹਕ ਬਣ ਜਾਂਦਾ ਜੀ,
ਆ।
ਠੀਕ,
ਫਿਰ ਉਹ ਕਿਸੇ ਭੈਣ ਭਰਾ ਨੂੰ, ਗੁਆਂਢੀ ਗੁਆਂਢੀ ਨੂੰ ਜਾਂ ਕਿਸੇ ਆਪਣੇ ਰਿਸ਼ਤੇਦਾਰ ਨੂੰ ਵੀ ਘਲਾਉਂਦੇ ਆ ਨਾ।
ਹਾਂਜੀ
ਚੰਗੇ ਕੰਮ ਤੇ ਹਰ ਕੋਈ ਆ ਰਿਹਾ, ਸਾਰੇ ਫੈਨ ਆ, ਉਹਦੇ ਵੱਲ ਜਾਂਦੇ ਵੀ ਠੀਕ ਆ ਵੀ ਬੰਦਾ ਉਹਨੂੰ ਝੂਠ ਨਹੀਂ ਬੋਲਦਾ, ਫਿਰ ਮਾਲ ਵਿਕਦਾ।
ਜੀ ਜੀ ਬਿਲਕੁਲ ਜੀ ਬਿਲਕੁਲ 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 ਹਾਂਜੀ
ਤੇ ਜੇ ਅਸੀਂ ਝੂਠ ਮਾਰ ਲਾਂਗੇ, ਗੁੰਨੀ ਜਾਵਾਂਗੇ ਆਟਾ ਮੇਰਾ ਲੋਨ
ਉਨੀ ਕਮਾਈ ਕਰ ਲੈਂਦਾ ਬੰਦਾ।
<laughs> ਬਿਲਕੁਲ ਬਿਲਕੁਲ।
ਗੁੰਨੀ ਜਾਵਾਂਗੇ ਤਾਂ ਗੱਲ ਨਹੀਂ ਬਣਦੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਛੋਟਾ ਜਿਹਾ ਕਰਨਾ ਚਾਲੀ ਹਜ਼ਾਰ ਹੈ ਜੀ।
ਮਾਣ ਤਾਣ
ਮਾਨ ਤਾਂ ਦੇ ਦੇ ਦਾਂਗੇ ਜੀ, ਹਾਂ ਨਾ ਕਰਨੀ ਇਹਦੀ, ਸਾਢੇ ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਹੀਂ ਕਰ। ਠੀਕ ਹੈ ਜੀ। ਬਾਕੀ ਮੌਕੇ ਤੇ ਆਪੇ ਛੋੜ ਕਰਾ ਲਿਓ ਜਿੰਨੀ ਕੁ ਕਰਨਗੇ।
ਹਾਂ ਜੀ, ਇਹ ਗਾਂ ਜੇ ਭਿੰਡਰ ਸਾਹਿਬ ਗਾਂ, ਇਹ ਗਾਂ ਲਈਏ ਚੋ ਹੁਣ ਸੂਈ ਆ, ਵੱਛੀ ਪਹਿਲਣੇ ਹੁਣ ਚੋਪੀ ਆ, ਪਰ ਆ ਬੱਚਾ ਵਾ ਇਹ ਮੇਰੇ ਖਿਆਲ ਆ।
ਹਾਂਜੀ ਹਾਂਜੀ। ਅੱਛਾ ਜੀ। ਆ ਅੱਛਾ, ਵਛੀ ਮਗਰ।
ਹਾਂਜੀ ਹਾਂਜੀ, ਤੇ ਇਹ ਸੌਦਾ ਹੋਇਆ ਬੱਚਾ ਪਤਾ ਨਹੀਂ ਉਹਨੂੰ ਚੋ ਕੇ ਚੱਲਿਆ ਵਾ।
ਅੱਛਾ
ਤੇ ਦੁੱਧ ਗਰੰਟੀ ਦੇ ਨਾਲ ਮੈਂ ਬਾਰਾਂ ਲੀਟਰ ਦੂੰ ਚੋ ਆ ਕੇ ਬੋਲਾ।
ਠੀਕ ਆ, ਵੀ ਹੁਣ ਚਵਾਈ ਹੋ ਗਈ ਇਹਦੀ।
ਇਹ ਵੀ ਦੋ ਤਿੰਨ ਦਿਨ ਦੀ ਹੁਣ ਚੁਆਈ ਹੋ ਗਈ ਆ। ਬਾਕੀ ਇਹਦਾ ਸੌਦਾ ਹੋਇਆ ਵਾ ਜੇ ਉਹਨਾਂ ਨੂੰ ਇਹ ਹੁਣ ਹੁਣ ਚੋਗੇ ਆ ਤੇ ਮੈਂ ਇੱਕ ਰੂਟੀਨ ਹੀ ਬਣਾਈ ਆ ਵੀ ਦੋਵੇਂ ਟਾਈਮ ਚੋ ਕੇ ਦੇਣਾ ਡੰਗਰ,
ਹੋਇਆ ਵਾ। ਹਾਂ, ਕਈ ਵਾਰ ਜੀ
ਹਾਂ, ਤਸੱਲੀ ਕਰਾਉਣੀ
ਧੋਖਾ ਧੜੀ ਦੂਰ ਹੋ ਜਾਂਦਾ।
ਜੀ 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 ਬਿਲ
ਅਗਲੇ ਨੂੰ ਦੇਖਦਾ ਵੀ ਇੰਨਾ ਮੈਂ ਯਾਰ ਰਾਤ ਨੂੰ ਵਪਾਰੀ ਕਿਸੇ ਵੇਲੇ ਹੋ ਸਕਦਾ ਵੇਲੇ ਕੋਲੇ ਕੀ ਕਹਿੰਦੇ ਆ, ਚੋ ਕੇ ਤੇ ਝੂਠ ਛਾੜ ਮਾਰ ਕੇ ਦੱਸ ਦਿੰਦੇ, ਪਰ ਨਹੀਂ ਦੋ ਟਾਈਮ ਚੋਈਏ ਆਪੇ ਪਤਾ ਲੱਗ ਜਾਂਦਾ, ਮਜ਼ਾ ਆਉਂਦਾ ਉਹਨੂੰ, ਸ਼ਾਂਤੀ ਗਾਹਕ ਨੂੰ ਸ਼ਾਂਤੀ ਮਿਲ ਜਾਂਦੀ ਹੈ ਯਾਰ, ਜਿਹੜੇ ਮੂੰਹ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਉਹ ਪੂਰੀ ਆ, ਲੈ ਲਓ ਗਾਈਆਂ, ਲੈ ਲਓ ਮਾਲ, ਸੌਦਾ ਕਰੋ।
ਹਾਂਜੀ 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 ਬਿਲਕੁਲ ਜੀ, ਸਵਾਦ ਹੀ ਤਾਂ ਆਉਂਦਾ ਦੋ ਟਾਈਮ ਚ ਪੂਰੀ ਹੋ ਗਈ ਜੀ। ਜੀ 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 ਹਾਂਜੀ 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 ਹਾਂਜੀ
ਇਸ ਕਰਕੇ ਇਹਨਾਂ ਨੇ ਲਈ ਆ ਚੋ, ਤੇ ਉਹ ਕਹਿੰਦੇ ਅਸੀਂ ਨਹੀਂ ਆਉਣਾ, ਸਾਨੂੰ ਯਕੀਨ ਆ, ਪਰ ਨਹੀਂ ਮੈਂ ਦੇਣੀ ਚਵਾ ਕੇ ਉਹਨੂੰ ਫੋਨ ਕਰਕੇ, ਜੇ ਲੈ ਜਾਂਦੇ ਠੀਕ ਆ, ਨਹੀਂ ਤੇ ਹੋਰ ਕੋਈ ਭੈਣ ਭਰਾ ਮੰਗੂਗਾ ਤੇ ਕੋਈ ਗੱਲ।
ਹਾਂਜੀ। ਆਹੋ, ਜੇ ਕੋਈ ਜੇ ਪਸੰਦ ਆਜੂ ਕਿਸੇ ਹੋਰ ਨੂੰ ਤੇ ਹੋਰ ਲੈ ਜੂਗਾ ਕੋਈ।
ਆਹ ਵੱਛੀ ਉਹਦੇ
ਹੋਰ ਚੱਲੂ ਚੱਲੂ ਬੱਚੇ ਸਾਰੇ ਨੂੰ
ਠੀਕ ਆ, ਤੋਰ ਕੇ ਦਿਖਾਉਣੀ ਆ ਕਿ
ਵਿਖਾ ਦਈਏ ਜੀ, ਵਿਖਾ ਦਈਏ।
ਆਹ ਤੋਰ ਦਿੰਦੇ ਆ ਜੀ, ਬਸ ਚੋਈ ਆ ਹੁਣ ਥੱਲੇ ਤੇ ਐ ਜਾਪਦਾ ਜਿੱਦਾਂ
ਤੋਰ ਦੋ?
ਕੱਖ ਨਹੀਂ ਹੁੰਦਾ।
ਕੁਝ ਵੀ ਨਹੀਂ ਹੈ, ਬਰਤਨ ਬਣਦੀ ਚੰਗੀ ਹੈ ਥੱਲਿਓਂ, ਥਣ ਚਵਾ ਦੀ ਬੜੀ
ਕੋਈ ਗੱਲ ਨਹੀਂ, ਬਾਕੀ ਠੀਕ ਹੈ।
ਇਹਦਾ ਗੁਲਾਬੀ ਥਾਣੇ ਆ ਵਛੀ
ਵਧੀਆ।
ਤੁਹਾਡੇ ਕੋਲ ਤਿਆਰ ਦੀ ਵੀਡੀਓ ਹੋਣੀ, ਜੇ ਮੰਗਾਊ ਕੋਈ ਤਾਂ ਭੇਜ ਦਿਓ। ਬਾਕੀ
ਹਾਂ ਪਾ ਦਾਂਗੇ ਜੀ, ਪਾ ਦਾਂਗੇ
ਮਾਂ ਭੇਜ ਦੂ, ਭੇਜ ਗੁਲਾਬੀ ਥਾਣੇ ਆ।
ਸੋਹਣੀ ਸੁਨੱਖੀ ਪੂਰੀ।
ਤਿਆਰ ਦੀ ਵੀਡੀਓ ਸ਼ਾਇਦ ਹੋਊਗੀ ਮੁੰਡੇ ਕੋਲ।
ਦੁੱਧ ਵੀ ਬਾਰਾਂ ਤੇਰਾਂ ਕਿਲੋ ਹੈਗਾ, ਵੱਛੀ ਮਗਰ ਇਹਦੇ।
ਹਾਂਜੀ, ਆਹ ਵੇਖੋ ਜੀ, ਸੋਹਣੀ ਆ ਜੀ। ਆਹ ਵੇਖੋ, ਕਰੋ ਚੈੱਕ, ਪ੍ਰਿੰਟ ਬੜਾ ਚੰਗਾ।
ਭਿੰਡਰ ਸਾਹਿਬ ਇਹਨਾਂ ਦੀ ਬੇਨਤੀ ਆ ਵੀ ਹੁਣ ਵੱਛੀ ਦੇ ਕੋਲ ਨਹੀਂ ਕੁਝ ਵੀ ਹੈਗਾ, ਹੁਣ ਤੇ ਆ ਜਾਂਦੀ ਜਦੋਂ ਤੋਕੜ ਹੁੰਦੀ ਆ। ਭਿੰਡਰ
ਹਾਂਜੀ
ਇਹ ਵੇਲੇ ਤੁਸੀਂ
ਸਾਹਿਬ,
ਹਾਂਜੀ ਜੀ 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 ਕੱਦ ਵਜਨ ਬਹੁਤ ਸੋਹਣਾ ਵਾ।
ਕੱਦ ਕੋਈ ਕੱਦ ਵਜਨ ਵਿਖਾ ਸਕਦੇ ਆ।
ਭਿੰਡਰ ਸਾਹਿਬ ਇਦਾਂ ਕਲਾਰੀਆਂ ਸੀ ਇਹ ਵੇਲੇ ਕੱਦ ਵੇਖਣਾ ਵਾ ਤੇ ਜਾਂ ਥੱਲੇ ਨਾ ਵੇਖੋ, ਥੱਲੇ ਤਾਂ ਸਾਡੇ ਤੇ ਰਹਿਣ ਦੋ, ਠੰਡੀ ਇਹ ਵੀ ਬੜੀ ਆ।
ਇਹ ਵੀ ਠੰਡੀ ਧੀਰੀ ਖਲੋ
ਆਹ ਵੇਖੋ ਧਾਰ ਬਹੁਤ ਵਧੀਆ।
ਚੋਈ ਆ ਜੀ ਹਨਾ।
ਹਾਂ ਚੋਗੇ ਤਾਂ ਪੰਜ ਮਿੰਟ ਹੋਏ ਗਾਹ ਗਏ ਆ, ਉਹਨਾਂ ਮਿਣ ਕੇ ਗਏ ਦੁੱਧ ਵੀ
ਚੂਈ ਆ ਹੁਣ ਮੰਨ ਲਓ ਛੇ ਕਿਲੋ ਦੁੱਧ ਚੋਇਆ, ਮਿਣਿਆ ਵੀ ਉਹਨਾਂ ਨੇ
ਦੁੱਧ ਛੇ ਕਿਲੋ ਹੀ ਹੋਣਾ ਇਹਦੇ ਕੋਲ,
ਛੇ ਕਿਲੋ ਇੱਕ ਟਾਈਮ ਦਾ,
ਇੱਕ ਟਾਈਮ ਦਾ ਬਾਰਾਂ ਕਿਲੋ।
ਇੱਕ ਟਾਈਮ ਦਾ ਛੇ ਕਿਲੋ ਦੁੱਧ, ਤੇ ਦੁੱਧ ਬਾਰਾਂ ਕਿਲੋ ਆ।
ਬਾਰਾਂ ਲੀਟਰ ਦੁੱਧ ਬਾਰਾਂ।
ਠੀਕ ਹੈ ਜੀ। ਕੱਦ ਬੜਾ ਚੰਗਾ ਵਾ, ਬਾਕੀ ਪਿੱਛੇ ਵੀ ਵਛੀ ਆ।
ਹਾਂ ਪਿੱਛੇ ਵੀ ਵੱਛੀ ਜੀ ਉਹਦੇ। ਹਾਂ ਸੀ ਠੰਡੀ, ਕੋਈ ਨਿਆਣਾ ਪਾਉਂਦੇ ਨਹੀਂ ਆਪਾਂ ਕਿਸੇ ਨੂੰ ਵੀ।
ਠੀਕ। ਹਾਂਜੀ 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 ਠੀਕ ਆ। ਇੱਕ ਮਿੰਟ, ਇਹਦਾ ਭਾਜੀ ਕਿੰਨਾ ਕਰਨਾ?
ਇਹਦਾ ਮੁੱਲ ਜੀ, ਇਹਦਾ ਮੁੱਲ ਛੋਟਾ ਕਰੀਏ ਜੀ, ਮੁੱਲ ਇਹਦਾ ਪੈਂਤੀ ਹਜ਼ਾਰ
ਹਾਂਜੀ ਦੱਸੋ। ਮਾਣ ਤਾਣ
ਹੋ ਜਾਊਗਾ ਮਾਨਤਾ।
ਹਿਸਾਬ ਨਾ ਕਰ ਦਿਓ, ਖੁੱਲਾ ਕਰ।
ਛੋਟ ਛੋਟ ਸਾਢ ਹੋਣੀ ਹੈ ਮਾਨ ਕੇ ਭੈਣ ਭਰਾ ਪਤਾ ਕੀ ਕਹਿੰਦੇ ਵੀ ਮਾੜਾ ਜਿਹਾ ਰਾਹ ਚਾਹੀਦਾ, ਇਹ ਤੇ ਆਂਦਾ ਸੀ ਮਾਣ ਕਰਨਾ ਤੇ ਮੁੜ ਕੇ ਫਿਰ ਯਾਰਾਂ ਨਾਲ ਕਰਾਉਣ ਡੈ ਪੈਂਦੇ ਆ।
ਚਲੋ ਠੀਕ ਹੈ ਜੀ।
ਇਹ ਆ ਵੀ ਚਲੋ ਜੇ ਬਣਦਾ ਮਾਣ ਜਿੰਨਾ ਵੀ ਕਰਾਉਣਗੇ, ਜਿੱਦਾਂ ਦਾ ਭੈਣ ਭਰਾ ਮੇਰੇ ਨਾਲ ਵਰਤੂਗਾ ਉਦਾਂ ਦਾ ਮੈਂ ਵਰਤੂੰਗਾ।
ਹਾਂਜੀ ਹਾਂਜੀ ਠੀਕ ਆ
ਬਾਕੀ ਇਹ ਆ ਵੀ ਮੇਰੇ ਕੋਲ ਕਿਸੇ ਡੰਗਰ ਦੇ ਵਿੱਚ ਕੋਈ ਗਲਤੀ ਹੋਵੇ ਇੱਥੇ ਤਸੱਲੀ ਕਰਕੇ ਲੈ ਕੇ ਜਾਣ, ਸਾਹ ਵਾਲੀ ਚੀਜ਼ ਦਾ ਭਰੋਸਾ ਕੋਈ ਨਹੀਂ।
ਜੀ। ਬਿਲਕੁਲ ਜੀ ਬਿਲਕੁਲ।
ਮੈਂ ਪਿੱਛੇ ਜੇ ਕੱਲ੍ਹ ਅੱਠ ਕੁ ਦਿਨ ਹੋ ਗਏ ਮੇਰੀਆਂ ਦੋ ਗਾਂਆਂ ਮਰ ਗਈਆਂ, ਉਹ ਵੀ ਘਾਟਾ ਵਪਾਰੀ ਨੂੰ ਪੈਂਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਇੱਕ ਅੱਜ ਮਰ ਗਈ, ਇੱਕ ਕੱਲ੍ਹ ਮਰ ਗਈ, ਪੰਜਾਹ ਪੰਜਾਹ ਹਜ਼ਾਰ ਸੱਜਣਾ ਸੂਈਆਂ ਦੇ ਵੱਛੇ ਫਿਰ ਕਿਸੇ ਨੂੰ ਫੜਾਏ ਤੇ ਦੁੱਖ ਹੁੰਦਾ, ਫਿਰ ਨਹੀਂ ਅੱਠ ਦਿਨ ਨਹੀਂ ਕੰਮ ਕੀਤਾ, ਹੁਣ ਫਿਰ ਕਰਨਾ ਪੈਣਾ, ਕੀ ਕਰੀਏ।
ਉਹ ਤੇ ਕਿਸੇ ਨੂੰ ਤੁਸੀਂ ਲਾਮਾ ਨਹੀਂ ਦਿੱਤਾ ਹੋਣਾ। ਜੀ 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 ਜੀ
ਇਸ ਕਰਕੇ ਕਹਿੰਦਾ ਵੀ ਸਾਰੇ ਮੇਰੇ ਵੀਰ ਤਸੱਲੀ ਕਰਕੇ ਇੱਥੇ ਦੋਵੇਂ ਟਾਈਮ ਚੋ ਕੇ ਐ ਆਪਣੇ ਥਾਂ ਜੋ ਵੀ ਵੇਖਣਾ ਤੇ ਵੇਖ ਕੇ ਫੇਰ ਡੰਗਰ ਖਾਣੀ, ਤੇ ਫੇਰ ਮੇਰੇ ਕੋਲ ਲੈ ਕੇ ਜਾਉ, ਸਹੀ ਡੰਗਰ ਮਿਲੂਗਾ ਭਿੰਡਰ ਸਾਹਿਬ, ਤੇ ਫੇਰ ਦੁਬਾਰਾ ਵੀ ਆਉਣਗੇ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ।
ਤੇ ਪਰ ਮਜ਼ਾ ਮੈਨੂੰ ਤਾਂ ਆਦਾ ਮੇਰੇ ਕੋਲ ਦੁਬਾਰਾ ਕੋਈ ਆਵੇ ਤੇ ਫੇਰ ਮੈਨੂੰ ਬੜੀ ਖੁਸ਼ੀ ਚੜ੍ਹਦੀ ਆ ਵੀ ਮੇਰਾ ਡੰਗਰ ਚੰਗਾ ਨਿਕਲਿਆ, ਮੈਨੂੰ ਬੜਾ ਸਕੂਨ ਮਿਲਦਾ, ਬੜੀ ਸ਼ਾਂਤੀ ਮਿਲਦੀ ਮੈਨੂੰ।
ਜੀ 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 ਫੇਰ ਆਏ ਆ ਹਨਾ।
ਜਦੋਂ ਕਿਸੇ ਦਾ ਡੰਗਰ ਕਹਿੰਦਾ ਮੈਨੂੰ ਭਾ ਤੇਰਾ ਸਹੀ ਨਿਕਲਿਆ, ਮੈਨੂੰ ਬੜੀ ਮੈਨੂੰ ਮੈਨੂੰ ਸਕੂਨ ਮਿਲਦਾ, ਮਾਲਕ ਸੱਚੇ ਪਾਤਸ਼ਾਹ ਸ਼ੁਕਰ ਆ ਵੀ ਤੂੰ ਆਪਣਾ ਮੂੰਹ ਦੇ ਵਿੱਚੋਂ ਜਿਹੜੀ ਗੱਲ ਕੀਤੀ ਉਹ ਤੇਰੀ ਪੂਰੀ ਹੁੰਦੀ ਹੈ।
ਠੀਕ ਹੈ। ਹਾਂਜੀ ਜੀ ਜੀ
ਸੱਚ ਸਤਿਗੁਰੂ ਕਰਦੇ ਆ ਉਹ ਤਾਂ ਹਰ ਇੱਕ ਦੀ ਕੁੱਲ ਦਾ ਭਲਾ ਕਰੇ ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ।
ਪੂਰੀ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹੀ ਪੰਜ ਹੀ ਵੈੜਾਂ ਬਹੁਤ ਹੀ ਸੋਹਣੀਆਂ ਸੁਨੱਖੀਆਂ, ਤੇ ਆ ਕੇ ਆਪਣੀ ਦੋ ਟਾਈਮ ਦੀ ਚਵਾਈ ਕਰਕੇ ਤੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।